ਕਿਸਾਨ ਅੰਦੋਲਨ ਤੇ ਕਿਸਾਨ ਅੰਦੋਲਨ 2.0 ਦੀਆਂ ਤਸਵੀਰਾਂ ਤੁਹਾਡੇ ਜ਼ਿਹਨ 'ਚ ਹੋਣਗੀਆਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਸੜਕਾਂ ਤੇ ਉਤਰੇ ਸੀ ਜਦੋਂ ਉਹਨਾਂ ਨੇ ਨੈਸ਼ਨਲ ਹਾਈਵੇ ਜਾਮ ਕਰ ਦਿੱਤੇ ਸੀ ਤੇ ਇਹ ਜਿਹੜਾ ਅੰਦੋਲਨ ਸੀ ਸਾਰੇ ਲੋਕਾਂ ਨੇ ਦੇਖਿਆ। ਤੇ ਅਜਿਹੀ ਹੀ ਚਿੰਗਾਰੀ ਇੱਕ ਵਾਰ ਫਿਰ ਸੁਲਗਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਵੱਡੀ ਗਿਣਤੀ 'ਚ ਕਿਸਾਨ ਇੱਕ ਵਾਰ ਫਿਰ ਸੜਕਾਂ ਤੇ ਆ ਗਏ ਨੇ। ਉਹਨਾਂ ਦੇ ਵੱਲੋਂ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਕਿਸਾਨਾਂ ਦੇ ਵੱਲੋਂ ਸਿੱਧੀ ਚੇਤਾਵਨੀ ਵੀ ਦੇ ਦਿੱਤੀ ਗਈ ਹੈ, ਜੇਕਰ ਸਾਡੀ ਗੱਲ ਨਹੀਂ ਮੰਨੀ ਗਈ, ਸਾਡੀ ਗੱਲ ਨਹੀਂ ਸੁਣੀ ਗਈ ਤੇ ਫਿਰ ਉਸ ਤੋਂ ਬਾਅਦ ਅਸੀਂ ਟ੍ਰੇਨਾਂ ਨੂੰ ਵੀ ਪ੍ਰਭਾਵਿਤ ਕਰਾਂਗੇ, ਟ੍ਰੇਨਾਂ ਵੀ ਬੰਦ ਕਰ ਦਿੱਤੀਆਂ ਜਾਣਗੀਆਂ। ਸਿੱਧਾ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਨਾਗਪੁਰ ਦੀਆਂ, ਜਿੱਥੇ ਕਿਸਾਨਾਂ ਦਾ ਇਹ ਅੰਦੋਲਨ ਉੱਥੇ ਸ਼ੁਰੂ ਹੋ ਚੁੱਕਾ ਹੈ। ਲਗਾਤਾਰ ਇਹ ਤੀਜਾ ਦਿਨ ਹੈ ਜਦੋਂ ਕਿਸਾਨਾਂ ਦੇ ਵੱਲੋਂ ਇਸ ਅੰਦੋਲਨ ਨੂੰ ਸ਼ੁਰੂ ਕੀਤਾ ਗਿਆ ਹੈ ਤੇ ਕਿਸਾਨਾਂ ਦੀ ਜੋ ਮੁੱਖ ਮੰਗ ਹੈ ਉਹ ਕਰਜ਼ਾ ਮਾਫੀ ਦੀ ਮੰਗ ਹੈ। ਇਸ ਤੋਂ ਇਲਾਵਾ ਦੱਸ ਦਈਏ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਸੜਕ ਤੇ ਆ ਚੁੱਕੇ ਨੇ। ਰਾਤ ਤੋਂ ਹੀ ਤਸਵੀਰਾਂ ਵੀ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਰਾਤ ਤੋਂ ਹੀ ਇਹ ਕਿਸਾਨ ਜਿਹੜੇ ਨੇ ਉੱਥੇ ਡਟੇ ਹੋਏ ਨੇ। ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਜੇ ਇਸ ਵਾਰ ਵੀ ਸਰਕਾਰ ਨਹੀਂ ਝੁਕੀ ਤਾਂ ਅਸੀਂ ਇਸ ਵਾਰ ਵੀ ਵਾਪਸ ਨਹੀਂ ਜਾਵਾਂਗੇ। ਸਰਕਾਰ ਦੇ ਵੱਲੋਂ ਹਰ ਵਾਰ ਆਸ਼ਵਾਸਨ ਦਿੱਤਾ ਜਾਂਦਾ ਹੈ, ਹਰ ਵਾਰ ਭਰੋਸਾ ਦਿੱਤਾ ਜਾਂਦਾ ਹੈ, ਪਰ ਕਿਸਾਨਾਂ ਦੀਆਂ ਗੱਲਾਂ ਨੂੰ ਸੁਣਿਆ ਨਹੀਂ ਜਾਂਦਾ, ਕਿਸਾਨਾਂ ਦੀਆਂ ਗੱਲਾਂ ਨੂੰ ਅਣਗੌਲਿਆ ਜਾਂਦਾ ਹੈ। ਤਾਂ ਇਸ ਤਰੀਕੇ ਦੇ ਨਾਲ maharashtra ਸਰਕਾਰ ਦੇ ਖਿਲਾਫ ਕਿਸਾਨਾਂ ਦਾ ਹੱਲਾ ਬੋਲ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਾ ਹੈ। ਕਿਸਾਨ ਕਿਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਨੈਸ਼ਨਲ ਹਾਈਵੇ ਤੇ ਬੈਠੇ ਹੋਏ ਨੇ, ਨੈਸ਼ਨਲ ਹਾਈਵੇ ਨੂੰ ਬੰਦ ਕਰ ਦਿੱਤਾ ਗਿਆ ਹੈ। ਆਮ ਲੋਕ ਇੱਥੇ ਪਰੇਸ਼ਾਨ ਜ਼ਰੂਰ ਹੋ ਰਹੇ ਨੇ। ਜਿਸ ਤਰੀਕੇ ਦੀਆਂ ਤਸਵੀਰਾਂ ਨੇ, ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਬੈਠੇ ਹੋਏ ਨੇ। ਤਾਂ ਇਸ ਸਵੇਰ ਦੀਆਂ ਤਸਵੀਰਾਂ ਨੇ ਜਿੱਥੇ ਕਿਸਾਨਾਂ ਦਾ ਇਹ ਇਕੱਠ ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਇਸ ਗਿਣਤੀ ਦੇ ਵਿੱਚ ਹੋਰ ਇਜ਼ਾਫਾ ਵੀ ਹੋਵੇਗਾ। ਜਿੰਨੀ ਗਿਣਤੀ ਦੇ ਵਿੱਚ ਕਿਸਾਨ ਇਸ ਵੇਲੇ ਬੈਠੇ ਹੋਏ ਨੇ, ਜੋ ਕਾਲ ਦਿੱਤੀ ਗਈ ਹੈ ਕਿ ਹੋਰ ਗਿਣਤੀ ਦੇ ਵਿੱਚ, ਯਾਨੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਹੋਰ ਇੱਥੇ ਪਹੁੰਚਣਗੇ ਤੇ ਇਸ ਅੰਦੋਲਨ ਨੂੰ ਹੋਰ ਮਜ਼ਬੂਤ ਕੀਤਾ ਜਾਵੇਗਾ। ਤਾਂ ਨਾਗਪੁਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਸਰਕਾਰ ਦੇ ਖਿਲਾਫ ਕਿਸਾਨਾਂ ਦੇ ਵੱਲੋਂ ਇਹ ਹੱਲਾ ਬੋਲ ਜਿਹੜਾ ਹੈ, ਇਸ ਨੂੰ ਮਹਾ ਜੋ ਅਲਗਾਰ ਮੋਰਚਾ ਹੈ ਇਸ ਦਾ ਨਾਂ ਦਿੱਤਾ ਗਿਆ, ਜਿੱਥੇ ਕਿਸਾਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਇਸ ਵਾਰ ਅਸੀਂ ਆਪਣੇ ਪਿੰਡਾਂ ਨੂੰ ਵਾਪਸ ਨਹੀਂ ਮੁੜਾਂਗੇ ਜੇਕਰ ਕਿਸਾਨਾਂ ਨੇ ਸਾਡੀਆਂ ਗੱਲਾਂ ਨਹੀਂ ਮੰਨੀਆਂ। ਜੋ ਮੁੱਖ ਮੰਗ ਹੈ ਕਿਸਾਨਾਂ ਦੀ, ਪਹਿਲਾਂ ਤੁਹਾਨੂੰ ਉਹ ਦੱਸ ਦਿੰਦੇ ਹਾਂ। ਸਭ ਤੋਂ ਪਹਿਲੀ ਕਿਸਾਨਾਂ ਦੀ ਮੰਗ ਹੈ ਕਿਸਾਨਾਂ ਦਾ ਪੂਰਾ ਕਰਜ਼ਾ ਮਾਫ ਕੀਤਾ ਜਾਵੇ। ਜੋ ਕਿਸਾਨ ਨੇ ਉਹਨਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਕਿਸਾਨਾਂ ਨੂੰ ਉਹਨਾਂ ਦੀ ਉਪਜ ਦੇ ਲਈ ਵਾਜਬ MSP ਮਿਲਣੀ ਚਾਹੀਦੀ ਹੈ। ਜਦੋਂ ਕਿਸਾਨ ਅੰਦੋਲਨ ਪਹਿਲਾ ਹੋਇਆ ਸੀ, ਦੂਜਾ ਹੋਇਆ ਸੀ, ਉਸ ਵੇਲੇ ਵੀ ਕਿਸਾਨਾਂ ਦੀ ਮੰਗ ਸੀ MSP ਦੀ। ਤੇ ਹੁਣ ਜੋ ਨਾਗਪੁਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿੱਥੇ ਨਾਗਪੁਰ ਦੇ ਵਿੱਚ ਕਿਸਾਨ ਧਰਨਾ ਦੇ ਰਹੇ ਨੇ, ਵਿਰੋਧ ਪ੍ਰਦਰਸ਼ਨ ਕਰ ਰਹੇ ਨੇ, ਉੱਥੇ ਵੀ ਇਹੀ ਮੰਗ ਹੈ। ਤੇ ਇਸ ਤੋਂ ਇਲਾਵਾ ਅਪਾਹਜ ਵਿਅਕਤੀਆਂ ਨੂੰ 6000 ਮਹੀਨਾਵਾਰ ਮਾਣ ਭੱਤਾ ਦੇਣਾ ਚਾਹੀਦਾ ਹੈ। ਇਹ ਤਿੰਨ ਮੁੱਖ ਮੰਗਾਂ ਨੇ, ਜਿਸ ਦੇ ਵਿੱਚ ਸਭ ਤੋਂ ਵੱਡੀ ਮੰਗ ਜਿਸ ਦੇ ਕਾਰਨ ਕਿਸਾਨਾਂ ਦੇ ਵੱਲੋਂ ਇਹ ਅੰਦੋਲਨ ਵਿੱਢਿਆ ਗਿਆ, ਉਹ ਮੰਗ ਹੈਗੀ ਹੈ ਪੂਰਨ ਕਰਜ਼ਾ ਮਾਫੀ ਦੀ, ਕਿ ਕਿਸਾਨਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ ਹੈ। ਤੇ ਨਾਗਪੁਰ ਦੇ ਸਾਬਕਾ ਮੰਤਰੀ ਤੇ ਪ੍ਰਹਾਰ ਪਾਰਟੀ ਦੇ ਨੇਤਾ ਨੇ ਬੱਚੂ ਕੱਡੂ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਅੰਦੋਲਨ ਵਿੱਢਿਆ ਗਿਆ ਹੈ, ਜਿੱਥੇ ਨਾਗਪੁਰ ਹੈਦਰਾਬਾਦ ਰਾਸ਼ਟਰੀ ਜਿਹੜਾ ਹਾਈਵੇ ਹੈ ਇਸ ਨੂੰ ਜਾਮ ਕਰ ਦਿੱਤਾ ਗਿਆ ਹੈ। ਰਾਤ ਤੋਂ ਇਹ ਹਾਈਵੇ ਜਾਮ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਡਟੇ ਹੋਏ ਨੇ। ਰਾਤ ਤੋਂ ਹੀ ਕਿਸਾਨਾਂ ਦੇ ਵੱਲੋਂ ਇੱਥੇ ਡੇਰਾ ਲਗਾਇਆ ਗਿਆ, ਰਾਤ ਨੂੰ ਕਿਸਾਨ ਇੱਥੇ ਹੀ ਸੁੱਤੇ ਨੇ ਤੇ ਹੁਣ ਵੀ ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਤੇ ਸਰਕਾਰ ਨੂੰ ਅਲਟੀਮੇਟਮ ਦਿੱਤਾ ਗਿਆ ਹੈ ਕਿ 12 ਵਜੇ ਤੱਕ ਦਾ ਤੁਹਾਡੇ ਕੋਲ ਸਮਾਂ ਹੈ, ਜੇਕਰ ਤੁਸੀਂ ਹਾਲੇ ਵੀ ਨਹੀਂ ਚੁੱਕੇ ਤਾਂ ਇਸ ਤੋਂ ਬਾਅਦ ਜੋ ਕਿਸਾਨ ਹੋਣਗੇ ਉਹ ਟ੍ਰੇਨਾਂ ਨੂੰ ਪ੍ਰਭਾਵਿਤ ਕਰਨਗੇ, ਟ੍ਰੇਨਾਂ ਨੂੰ ਜਿਹੜਾ ਬੰਦ ਕਰ ਦਿੱਤਾ ਜਾਵੇਗਾ। ਤਾਂ ਇਸ ਤਰੀਕੇ ਦੇ ਨਾਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਕਿਸਾਨ ਨਾਗਪੁਰ ਦੇ ਹਾਈਵੇ ਤੇ ਬੈਠੇ ਹੋਏ ਨੇ। ਇਹ ਹਾਈਵੇ ਦੀਆਂ ਤਸਵੀਰਾਂ ਨੇ, ਨਾਗਪੁਰ ਹੈਦਰਾਬਾਦ ਹਾਈਵੇ, ਜਿੱਥੇ ਕਿਸਾਨਾਂ ਦੇ ਵੱਲੋਂ ਜਾਮ ਕਰ ਦਿੱਤਾ ਗਿਆ ਹੈ। ਜੋ ਆਮ ਲੋਕ ਨੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ ਹੈ। ਵਰਧਾ ਰੋਡ ਤੇ 30 ਕਿਲੋਮੀਟਰ ਲੰਬਾ ਜਿਹੜਾ ਇਹ ਟ੍ਰੈਫਿਕ ਜਾਮ ਲੱਗ ਚੁੱਕਾ ਹੈ, ਜਿਸ ਦੇ ਕਾਰਨ ਸ਼ਹਿਰ 'ਚ ਆਉਣ ਵਾਲੇ ਪਾਣੀ, ਪੈਟਰੋਲ ਟੈਂਕਰ ਸਮੇਤ ਜੋ ਖਾਣ ਪੀਣ ਦੇ ਸਮਾਨ ਵਾਲੇ ਟਰੈਕਟਰ ਹੁੰਦੇ ਆ ਜਾਂ ਫਿਰ ਵਹੀਕਲ ਹੁੰਦੇ ਆ, ਉਹਨਾਂ ਨੂੰ ਵੀ ਇੱਥੋਂ ਲੰਘਣ ਦੀ ਰਾਹ ਜਿਹੜਾ ਨਹੀਂ ਮਿਲ ਰਿਹਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਜੁਟੇ ਹੋਏ ਨੇ। ਤੇ ਜਿੰਨੀ ਗਿਣਤੀ ਦੇ ਵਿੱਚ ਇਸ ਵੇਲੇ ਕਿਸਾਨ ਬੈਠੇ ਹੋਏ ਨੇ, ਇਹ ਗਿਣਤੀ ਦੁੱਗਣੀ ਹੋਏਗੀ, ਕਿਉਂਕਿ ਅੱਜ ਕਿਸਾਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਇੱਥੇ ਪਹੁੰਚੋ ਤਾਂ ਇਹ ਹਾਲਾਤ ਜਿਹੜੇ ਨੇ ਇੱਥੇ ਹੋਰ ਤਣਾਅਪੂਰਨ ਬਣ ਸਕਦੇ ਨੇ। ਲਗਾਤਾਰ ਜੋ ਪੁਲਿਸ ਹੈ, ਪੁਲਿਸ ਦੀ ਵੀ ਮੁਸਤੈਦੀ ਕਰ ਦਿੱਤੀ ਗਈ ਹੈ। ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਇੱਥੇ ਤਾਇਨਾਤ ਕੀਤਾ ਗਿਆ। ਜੋ ਜਾਣਕਾਰੀ ਸਾਹਮਣੇ ਹੈ ਕਿ ਹੁਣ ਤੱਕ 1100 ਪੁਲਿਸ ਕਰਮੀਆਂ ਨੂੰ ਤਾਇਨਾਤ ਕੀਤਾ ਗਿਆ ਹੈ ਤੇ ਇਸ ਮਾਰਚ ਦੇ ਵਿੱਚ 100 ਦੇ ਕਰੀਬ ਟਰੈਕਟਰ ਤੇ ਕਰੀਬ 200 ਬੈਲ ਗਾੜੀਆਂ ਜਿਹੜੀਆਂ ਨੇ ਉਹ ਲੈ ਕੇ ਲੋਕ ਇੱਥੇ ਪਹੁੰਚੇ ਹੋਏ ਨੇ, ਕਿਸਾਨ ਪਹੁੰਚੇ ਹੋਏ ਨੇ। ਤੇ ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਤੇ ਜਿਹੜੀ ਹੈ ਚੇਤਾਵਨੀ ਦਿੱਤੀ ਗਈ ਹੈ ਕਿ ਹਰ ਵਾਰ ਸਾਨੂੰ ਸਿਰਫ ਭਰੋਸਾ ਦਿੱਤਾ ਜਾਂਦਾ ਹੈ, ਸਾਡੀਆਂ ਗੱਲਾਂ ਨੂੰ ਅਣਗੌਲਿਆ ਜਾਂਦਾ ਹੈ, ਪਰ ਹੁਣ ਇਸ ਵਾਰ ਕਿਸਾਨ ਪਿੱਛੇ ਹਟਣਗੇ ਨਹੀਂ। ਜੋ ਕਰਜ਼ਾ ਮਾਫੀ ਦੀ ਮੰਗ ਹੈ, ਸਾਨੂੰ ਉਹ ਮੰਗ ਪੂਰਨ ਚਾਹੀਦੀ ਹੈ, ਕਿਉਂਕਿ ਕਿਸਾਨ ਆਤਮ ਹੱਤਿਆ ਕਰ ਲੈਂਦੇ, ਖੁਦਕੁਸ਼ੀ ਕਰ ਲੈਂਦੇ, ਉਹਨਾਂ ਦੇ ਕਰਜ਼ੇ ਮਾਫ ਨਹੀਂ ਕੀਤੇ ਜਾਂਦੇ। ਤੇ ਹੁਣ ਕਿਸਾਨਾਂ ਦੀਆਂ ਜ਼ਿੰਦਗੀਆਂ ਨਾਲ ਹੋਰ ਖਿਲਵਾੜ ਅਸੀਂ ਸਰਕਾਰ ਦੇ ਵੱਲੋਂ ਨਹੀਂ ਹੋਣ ਦੇਵਾਂਗੇ। ਜੇ ਕਿਸਾਨਾਂ ਦੀ ਮੰਗ ਸਰਕਾਰ ਨੇ ਨਹੀਂ ਮੰਗੀ ਤੇ ਇਸ ਸੰਘਰਸ਼ ਨੂੰ, ਇਸ ਅੰਦੋਲਨ ਨੂੰ ਹੋਰ ਤਿੱਖਾ ਤੇਜ਼ ਕੀਤਾ ਜਾਵੇਗਾ। ਤਾਂ maharashtra ਦੇ ਨਾਗਪੁਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕੱਲ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਹੋਏ ਸੀ। ਅਮਰਾਵਤੀ ਤੋਂ ਇਹ ਅੰਦੋਲਨ ਜਿਹੜਾ ਹੈ ਸ਼ੁਰੂ ਹੋਇਆ ਸੀ, ਨਾਗਪੁਰ ਪਹੁੰਚਿਆ ਤੇ ਹੁਣ ਵੱਡੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚ ਚੁੱਕੇ ਨੇ। ਸਰਕਾਰ ਨੂੰ ਸਿੱਧੇ ਤੌਰ ਤੇ ਚੇਤਾਵਨੀ ਦਿੰਦੇ ਹੋਏ ਨਜ਼ਰ ਆ ਰਹੇ ਨੇ। ਕਿ ਕੁਝ ਕਿਸਾਨਾਂ ਦਾ ਕਹਿਣਾ ਹੈ, ਇੱਕ ਵਾਰ ਉਹ ਵੀ ਸੁਣ ਲੈਂਦੇ ਹਾਂ।
अभी ये कल से 2 दिन हो गए, आंदोलन का तीसरा दिन लग गया है और तीसरे दिन में हम अभी रेलवे जाम करने वाले हैं।
मुझे लगता है देवा भाऊ को हमारे किसानों का खून ज्यादा पसंद है। वो चाहते हैं कि जितने दिन ज्यादा रुकेंगे उतने ज्यादा तड़पेंगे। अगर खेत में वैसे हम आत्महत्या करके मरी रहे तो यहाँ हम वही भी पूरा। अभी आज तो 12-1 बजे के बाद हम रेलवे जाम करने जा रहे हैं। अगर सरकार निर्णय नहीं लेती तो जाम होगा, रेलवे जाम करेंगे। अभी पीएम जी हमारे maharashtra में आ रहे हैं, उन्होंने कहा था कि उत्पादन दुगना करूंगा और दाम भी दुगना करूंगा। ना दाम दुगना हो ना उत्पादन दुगना हुआ, बल्कि हमारे जो किसान है और कर्ज में ज्यादा डूबते जा रहा है, मर रहा है। मैं उम्मीद करता हूं अगर राज्य सरकार के पास पैसा नहीं है तो आप दे दो मोदी जी। आप तो किसान के बहुत भले चाहते थे, जय जवान जय किसान, कांग्रेस का नारा बोलते थे आप, मर किसान और मर जवान। आप बोलते मेरे राज्य में जय जवान जय किसान होगा, तो कहाँ गया तुम्हारा नारा मोदी जी? वो नारे की भी याद करते हैं, उनको थोड़ा तकलीफ उठाओ किसान के लिए। अभी तो यहाँ से हम अभी थोड़ा खाना गिना बनाकर हम 12-1 बजे खाना खाने के बाद रेलवे जाम करेंगे।
ਤਾਂ ਕਿਸਾਨਾਂ ਦਾ ਦਰਦ ਤੇ ਤੁਸੀਂ ਕਿਸਾਨਾਂ ਦੀ ਚੇਤਾਵਨੀ ਸਾਫ਼ ਤੌਰ ਤੇ ਸੁਣੀ ਹੈ, ਜਿੱਥੇ ਕਿਸਾਨਾਂ ਨੇ ਕਿਹਾ ਕਿ ਹੁਣ ਸਾਡਾ ਅਗਲਾ ਜੋ ਪਲਾਨ ਹੋਏਗਾ ਉਹ ਹੋਏਗਾ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਹੈ ਤੇ ਟ੍ਰੇਨਾਂ ਨੂੰ ਪ੍ਰਭਾਵਿਤ ਕੀਤਾ ਜਾਵੇਗਾ, ਜਿਸ ਦੇ ਨਾਲ ਆਮ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪਏਗਾ। ਤਾਂ ਤਸਵੀਰਾਂ ਇਹ ਨਾਗਪੁਰ ਹੈਦਰਾਬਾਦ ਹਾਈਵੇ ਦੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਇੱਥੇ ਪਹੁੰਚੇ ਹੋਏ ਨੇ। ਸੜਕ ਤੇ ਹਾਈਵੇ ਪੂਰੀ ਤਰੀਕੇ ਦੇ ਨਾਲ ਜਾਮ ਕਰ ਦਿੱਤਾ ਗਿਆ ਹੈ ਕਿ ਕੋਈ ਵੀ ਵਹੀਕਲ ਇੱਥੋਂ ਲੰਘ ਨਹੀਂ ਪਾ ਰਿਹਾ, ਜਿਸ ਦੇ ਕਾਰਨ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ। maharashtra ਦੇ ਵਿੱਚ ਇੱਕ ਵੀ ਫਸਲ ਦਾ ਪੂਰਾ ਦਾਮ ਯਾਨੀ ਪੂਰਾ ਭਾਅ ਨਹੀਂ ਮਿਲ ਰਿਹਾ, ਇਹ ਕਿਸਾਨਾਂ ਦਾ ਕਹਿਣਾ ਹੈ। ਮੁੱਖ ਮੰਤਰੀ ਦੇ ਕੋਲ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦਾ ਜਾਂ ਉਹਨਾਂ ਨੂੰ ਮਿਲਣ ਦਾ, ਉਹਨਾਂ ਦੀਆਂ ਮੁਸ਼ਕਲਾਂ ਸੁਣਨ ਦਾ ਸਮਾਂ ਹੀ ਨਹੀਂ ਹੈ। ਕਰਜ਼ ਮਾਫੀ ਦੀ ਮੰਗ ਜਿਹੜੀ ਹੈ ਕਿਸਾਨ ਲਗਾਤਾਰ ਕਹਿ ਰਹੇ ਨੇ ਤੇ ਉਹਨਾਂ ਦਾ ਕਹਿਣਾ ਕਿ ਜੇਕਰ ਕਰਜ਼ਾ ਮਾਫ ਨਹੀਂ ਹੋਏਗਾ, ਇਸ ਵਾਰ ਸਰਕਾਰ ਨੇ ਨਹੀਂ ਸੁਣੀ, ਅਸੀਂ ਪਿੱਛੇ ਪੈਰ ਨਹੀਂ ਧਰਾਂਗੇ, ਅਸੀਂ ਇਸ ਅੰਦੋਲਨ ਨੂੰ ਹੋਰ ਤੇਜ਼ ਕਰਾਂਗੇ। ਮੁੱਖ ਮੰਤਰੀ ਨੂੰ ਸਾਫ਼ ਤੌਰ ਤੇ ਚੇਤਾਵਨੀ ਦਿੰਦੇ ਹੋਏ, maharashtra ਸਰਕਾਰ ਨੂੰ ਚੇਤਾਵਨੀ ਦਿੰਦੇ ਹੋਏ ਕਿਸਾਨ ਇੱਥੇ ਨਜ਼ਰ ਆ ਰਹੇ ਨੇ। ਲੱਖਾਂ ਦੀ ਗਿਣਤੀ ਦੇ ਵਿੱਚ ਵਿਰੋਧ ਪ੍ਰਦਰਸ਼ਨ ਦੇ ਲਈ ਕਿਸਾਨ ਇੱਥੇ ਉਤਰ ਚੁੱਕੇ ਨੇ। ਜੋ ਨਾਗਪੁਰ ਦੇ ਸਾਬਕਾ ਮੰਤਰੀ ਨੇ ਅਤੇ ਪ੍ਰਹਾਰ ਪਾਰਟੀ ਦੇ ਨੇਤਾ ਨੇ ਬੱਚੂ ਕੱਡੂ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਅੰਦੋਲਨ ਇਸ ਵਾਰ ਵਿੱਢਿਆ ਗਿਆ ਹੈ, ਜਿੱਥੇ ਪ੍ਰਦਰਸ਼ਨਕਾਰੀਆਂ ਦਾ ਇਲਜ਼ਾਮ ਹੈ ਕਿ ਵਾਰ-ਵਾਰ ਸਿਰਫ ਭਰੋਸਾ ਦਿੱਤਾ ਜਾਂਦਾ ਹੈ, ਪਰ ਸਰਕਾਰ ਕਿਸਾਨਾਂ ਦਾ ਦਰਦ ਸਮਝਣ ਦੇ ਲਈ ਤਿਆਰ ਹੀ ਨਹੀਂ ਹੈ ਕਿ ਕਿਸਾਨ ਕਿਸ ਤਰੀਕੇ ਦੇ ਨਾਲ ਖੁਦਕੁਸ਼ੀਆਂ ਕਰ ਰਹੇ ਨੇ, ਉਹਨਾਂ ਦੇ ਕਰਜ਼ ਨੂੰ ਮਾਫ ਨਹੀਂ ਕੀਤਾ ਜਾ ਰਿਹਾ। ਕਿਸਾਨਾਂ ਦੀਆਂ ਪਰੇਸ਼ਾਨੀਆਂ ਕੀ ਹੈ? ਨਾ ਤਾਂ ਉਹਨਾਂ ਨੂੰ MSP ਮਿਲਦੀ ਹੈ, ਨਾ ਉਹਨਾਂ ਦੇ ਕਰਜ਼ੇ ਮਾਫ ਕੀਤੇ ਜਾਂਦੇ ਨੇ। ਹੁਣ ਕਿਸਾਨ ਜਾਣ ਤੇ ਜਾਣ ਕਿੱਧਰ? ਤਾਂ ਇਸ ਤਰੀਕੇ ਦੀਆਂ ਹਾਲਾਤ ਤੇ ਇਸ ਤਰੀਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜੋ ਹੁਣ ਨਾਗਪੁਰ ਦੇ ਵਿੱਚ ਬਣ ਚੁੱਕੇ ਨੇ, ਜਿੱਥੇ maharashtra ਸਰਕਾਰ ਦੇ ਖਿਲਾਫ ਅਤੇ ਕੇਂਦਰ ਸਰਕਾਰ ਦੇ ਖਿਲਾਫ ਕਿਸਾਨ ਇਕੱਠੇ ਹੋ ਚੁੱਕੇ ਨੇ। ਇਸ ਅੰਦੋਲਨ ਦੇ ਵਿੱਚ ਮਹਿਲਾਵਾਂ ਹੋਣ, ਮਜ਼ਦੂਰ ਵਰਗ ਹੋਣ, ਕਿਸਾਨ ਹੋਣ, ਹਰ ਕੋਈ ਇਸ ਨੂੰ ਸਮਰਥਨ ਦੇ ਰਿਹਾ ਹੈ ਅਤੇ ਸਰਕਾਰ ਦੇ ਖਿਲਾਫ ਹੱਲਾ ਬੋਲ ਕਰ ਰਿਹਾ ਹੈ। ਜਿੱਥੇ ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਜਾਂ ਤਾਂ ਕਰਜ਼ਾ ਪੂਰਾ ਮਾਫ ਹੋਵੇਗਾ, ਕਿਸਾਨਾਂ ਨੂੰ ਉਹਨਾਂ ਦੀ ਉਪਜ ਦਾ ਵਾਜਬ ਜੋ MSP ਹੈ ਉਹ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਤੀਜੀ ਮੰਗ ਹੈ ਅਪਾਹਜ ਵਿਅਕਤੀਆਂ ਨੂੰ 6000 ਮਹੀਨਾਵਾਰ ਮਾਣ ਭੱਤਾ ਦੇਣਾ। ਇਹ ਮੰਗਾਂ ਪੂਰੀਆਂ ਹੋਣਗੀਆਂ ਤਾਂ ਇਸ ਅੰਦੋਲਨ ਨੂੰ ਰੋਕ ਦਿੱਤਾ ਜਾਵੇਗਾ, ਪਰ ਜੇਕਰ ਸਰਕਾਰ ਨਾ ਝੁਕੀ, ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਸਰਕਾਰ ਇਸ ਦਾ ਅੰਜਾਮ ਸੋਚ ਲਵੇ, ਕਿਉਂਕਿ ਹੁਣ ਕਿਸਾਨਾਂ ਨੇ ਪੈਰ ਅੱਗੇ ਧਰ ਲਏ ਨੇ, ਹੁਣ ਕਿਸਾਨ ਪਿੱਛੇ ਨਹੀਂ ਜਾਣਗੇ, ਕਿਉਂਕਿ ਕਿਸਾਨਾਂ ਨੂੰ ਹਰ ਵਾਰ ਸਿਰਫ ਲਾਰੇ ਲੱਪੇ ਦਿੱਤੇ ਜਾਂਦੇ ਨੇ ਕਿ ਤੁਸੀਂ ਇਹ ਆਪਣਾ ਅੰਦੋਲਨ ਛੱਡ ਦਿਓ, ਤੁਸੀਂ ਪੈਰ ਪਿੱਛੇ ਧਰ ਲਓ। ਪਰ ਹੁਣ ਕਿਸਾਨਾਂ ਦੀ ਸਾਫ਼ ਤੌਰ ਤੇ ਸਿੱਧੀ ਚੇਤਾਵਨੀ ਸਰਕਾਰ ਨੂੰ ਹੈ ਕਿ ਹੁਣ ਇਸ ਵਾਰ ਜਦੋਂ ਤੱਕ ਕਰਜ਼ਾ ਮਾਫ ਨਹੀਂ ਹੁੰਦਾ, ਹੁਣ ਇਸ ਵਾਰ ਭਰੋਸਾ ਨਹੀਂ ਚੱਲਣਾ। ਇਸ ਵਾਰ ਇਹ ਜਿਹੜੀ ਹੈ ਜ਼ਿੰਮੇਵਾਰੀ ਸਰਕਾਰ ਦੀ ਹੈ ਕਿ ਕਿਸਾਨਾਂ ਦੇ ਕਰਜ਼ੇ ਨੂੰ ਮਾਫ ਕੀਤਾ ਜਾਵੇ। ਤਾਂ ਕਿਸ ਤਰੀਕੇ ਦੇ ਹਾਲਾਤ ਇਸ ਵੇਲੇ ਨਾਗਪੁਰ ਜੋ ਹੈਦਰਾਬਾਦ ਨੈਸ਼ਨਲ ਹਾਈਵੇ ਤੇ ਬਣੇ ਹੋਏ ਨੇ, ਤਸਵੀਰਾਂ ਆਪ ਦੇਖ ਲਓ।